ਹਾਂਜੀ, Dalla news ਚੈਨਲ 'ਚ ਤੁਹਾਡਾ ਸਵਾਗਤ ਹੈ। ਧੰਨ ਧੰਨ ਬਾਬਾ ਰੋੜੀ ਵਾਲੇ ਮਹਾਰਾਜ ਜੀ ਕਿਰਪਾ ਨਾਲ ਦੂਜਾ ਵਿਸ਼ਾਲ ਭੰਡਾਰਾ ਕੱਲ੍ਹ ਹੈ ਜੀ, ਤੇ ਇਸ ਬਾਰੇ ਸਾਨੂੰ ਮੋਹਨ ਲਾਲ ਜੀ ਤੱਗੜ ਦੱਸਣਗੇ। ਇਹ ਮੋਹਨ ਲਾਲ ਜੀ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਰਮਾਇਣ ਦਾ ਪਾਠ ਜਿਹੜਾ ਹੈ ਆਪਾਂ ਸਵੇਰੇ ਆਰੰਭ ਕੀਤਾ।
ਕਿਹਨਾਂ ਤੋਂ ਕਰਵਾਇਆ ਜੀ ਇਹ?
ਇਹ ਬਾਬਾ ਜੀ ਨੇ, ਵਕੀਲ ਸਾਹਿਬ ਨੇ, ਵਕੀਲ ਸਾਹਿਬ, ਠੀਕ ਹੈ, ਉਹਨਾਂ ਦਾ ਹੀ ਇਹ ਡੇਰਾ ਚੱਲਦਾ ਆ ਰਿਹਾ ਹੈ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਠੀਕ, ਅਮਨ ਬਾਬਾ ਜੀ, ਠੀਕ ਹੈ, ਐਡਵੋਕੇਟ ਨੇ ਉਹ, ਅਤੇ ਉਹਨਾਂ ਨੇ ਸਵੇਰੇ ਆਰੰਭ ਕੀਤਾ ਇਹ, ਅਤੇ ਇਹ ਦੂਸਰਾ ਸਾਡਾ ਰਮਾਇਣ ਦਾ ਪਾਠ ਦਾ ਹੈਗਾ, ਠੀਕ ਹੈ ਜੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਕੱਲ੍ਹ ਨੂੰ ਇਹਦੀ ਮਤਲਬ ਕਿ ਸਮਾਪਤੀ ਹੋਊਗੀ ਅਤੇ ਅਟੁੱਟ ਲੰਗਰ ਵਰਤਾਇਆ ਜਾਊਗਾ।
ਠੀਕ ਹੈ ਜੀ।
ਅਤੇ ਕੱਲ੍ਹ ਨੂੰ ਕਰਨਾ ਜੀ।
ਲੰਗਰ ਕੱਲ੍ਹ ਕਰਨਾ ਜੀ? ਠੀਕ ਹੈ ਜੀ।
ਅਤੇ ਇਹ ਜਿਹੜੇ ਰੋੜੀ ਵਾਲੇ ਬਾਬਾ ਜੀ ਨੇ, ਇਹਨਾਂ ਇਤਿਹਾਸ ਬਹੁਤ ਹੀ ਪੁਰਾਣਾ ਇਤਿਹਾਸ ਹੈ।
ਹਾਂਜੀ, ਠੀਕ ਹੈ ਜੀ।
ਇੱਥੇ ਜੋ ਵੀ ਮ ਆਪਾਂ ਮੰਗਾਂ ਮੰਗ ਮੰਨਦੇ ਹਾਂ, ਉਹ ਪੂਰੀਆਂ ਮੁਰਾਦਾਂ ਹੁੰਦੀਆਂ ਨੇ, ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਸਾਰੀਆਂ ਮੰਨਤਾਂ ਪੂਰੀਆਂ ਹੁੰਦੀਆਂ।
ਇਹ ਸਿੱਧ ਮਹਾਂਪੁਰਸ਼ ਨੇ, ਬਹੁਤ ਸ਼ਕਤੀ ਹੈ।
ਠੀਕ ਹੈ ਜੀ। ਠੀਕ ਹੈ। ਸ਼ਕਤੀ ਹੈ ਜੀ।
ਹਾਂਜੀ, ਇੱਥੇ ਵੀ ਮਤਲਬ ਕਿ ਜਿਹੜਾ ਵੀ ਆਪਾਂ ਇੱਥੇ ਕੋਈ ਮਤਲਬ ਕਿ ਮੁਰਾਦ ਮੰਗਦੇ ਹਾਂ, ਉਹ ਪੂਰੀ ਹੁੰਦੀ ਹੈ।
ਹੂੰ ਹੂੰ
ਬਹੁਤ ਹੀ ਜਿਹੜਾ ਕਹਿੰਦਾ ਵੀ ਮੈਂ ਵੀ ਆਈ ਪੀ ਹਾਂ ਜਾਂ ਕੋਈ ਹੋਰ ਹੈ, ਸਾਰੇ ਇੱਥੇ ਮੱਥਾ ਟੇਕਦੇ ਨੇ ਆ ਕੇ, ਅਤੇ ਬਹੁਤ ਹੀ ਪ੍ਰਸਿੱਧ ਜਗ੍ਹਾ ਹੈ।
ਠੀਕ ਹੈ ਜੀ। ਸਰਕਾਰ ਦੇ ਦਰਬਾਰ 'ਚ ਤਾਂ ਵੈਸੇ ਵੀ ਤੱਗੜ ਸਾਹਿਬ ਕੋਈ ਵੀ ਆਈ ਪੀ ਨਹੀਂ ਹੁੰਦਾ ਜੀ, ਸਭ ਨੂੰ ਸਭ ਨੂੰ ਉਰੀ ਝੁਕਣਾ ਪੈਂਦਾ ਹੈ।
ਨਹੀਂ ਵੈਸੇ ਗੱਲ ਹਾਂ, ਇੱਥੇ ਝੁਕਣਾ ਪੈਂਦਾ।
ਹਾਂ,
ਕਹਿਣ ਦਾ ਮਤਲਬ ਇਹ ਹੈ ਵੀ ਇੱਥੇ ਸਾਰੇ ਹੀ ਝੁਕਦੇ ਨੇ ਆ ਕੇ।
ਠੀਕ ਹੈ ਜੀ।
ਹਾਂਜੀ, ਇਹ ਦੂਸਰਾ ਹੈ ਸਾਡਾ ਜੀ।
ਇਹ ਹਰ ਸਾਲ ਲਾਉਂਦੇ ਹੋ ਜੀ? ਦੂਜਾ ਜੀ।
ਹਾਂਜੀ ਹਾਂਜੀ,
ਅੱਗੇ ਤੋਂ ਜੀ ਇਹ ਪ੍ਰੇਰਨਾ ਸਦਕਾ ਇਸੇ ਤਰ੍ਹਾਂ ਚੱਲਦਾ ਰਹੂਗਾ ਜੀ।
ਅਸੀਂ ਇਹ ਇਹੀ ਕਹਿੰਦੇ ਹਾਂ ਵੀ ਇਹ ਸੁੱਖ ਸ਼ਾਂਤੀ ਰਹੇ, ਬਾਬਿਆਂ ਦੀ ਸਾਰਿਆਂ 'ਤੇ ਅਪਾਰ ਕਿਰਪਾ ਰਹੇ, ਇਹ ਇਸ ਤਰ੍ਹਾਂ ਹੀ ਚੱਲਦਾ ਰਹੂਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਚਲੋ
ਠੀਕ ਹੈ ਜੀ।
ਅੱਛਾ ਤੱਗੜ ਸਾਹਿਬ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਰਿਆਂ ਨੂੰ ਇਹ ਹੈ ਅਪੀਲ ਵੀ ਸਾਰੇ ਇੱਥੇ ਆ ਕੇ ਮਤਲਬ ਕਿ ਮੱਥਾ ਟੇਕਣ, ਆਪਣਾ ਬਾਬਿਆਂ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਠੀਕ ਹੈ ਜੀ।
ਠੀਕ ਹੈ ਨਾ ਜੀ।
ਕੱਲ੍ਹ ਬਾਰੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਬਸ ਆਉਣ ਜੀ ਸਾਰੇ, ਰੌਣਕ ਵਧਾਉਣ ਅਤੇ ਬਾਕੀ ਆਸ਼ੀਰਵਾਦ ਪ੍ਰਾਪਤ ਕਰਨ, ਲੰਗਰ ਲੰਗਰ ਛਕ ਕੇ ਜਾਣ।
ਠੀਕ ਹੈ ਜੀ। ਠੀਕ ਹੈ ਜੀ। ਅਸੀਂ ਖੜ੍ਹੇ ਸੀ ਜੀ ਅੱਜ ਕ੍ਰਿਸ਼ਨਾ ਮੰਦਿਰ 'ਚ ਜੀ, ਇਹ ਸਾਰੇ ਸਾਡੇ ਭਰਾ ਖੜ੍ਹੇ ਆ ਜੀ। ਧੰਨ ਧੰਨ ਬਾਬਾ ਰੋੜੀ ਵਾਲੇ ਮਹਾਰਾਜ ਜੀ ਅਪਾਰ ਕਿਰਪਾ ਸਦਕਾ ਦੂਜਾ ਭੰਡਾਰਾ ਲੱਗਣ ਜਾ ਰਿਹਾ ਜੀ। ਇਹ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। Dalla news ਚੈਨਲ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ ਤੱਗੜ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਦੇਣ ਵਾਸਤੇ ਸਾਨੂੰ। ਬਾਕੀ ਸਾਡੇ ਪੰਡਤ ਜੀ ਖੜ੍ਹੇ ਆ, ਲੁਟਾਵਾ ਸਾਹਿਬ ਖੜ੍ਹੇ ਆ, ਇਹ ਜਿੰਨੀ ਜੀ ਖੜ੍ਹੇ ਆ, ਇੱਧਰ ਭਰਾ ਜੀ ਖੜ੍ਹੇ ਆ, ਵੀਰੂ ਜੀ ਖੜ੍ਹੇ ਆ। ਬਾਕੀ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.
समुजय शयन करो शब शब मिले समत शिव सियावर राम जय जय राम मेरे प्रभु राम सीता राम मंगल भवन मंगल।
ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੱਲ੍ਹ ਨੂੰ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਗਰਾਊਂਡ ਦੇ ਵਿੱਚ ਪੂਰੀਆਂ ਛੋਲਿਆਂ ਦਾ ਲੰਗਰ ਹੈ ਜੀ। ਲੰਗਰ ਟੂਟ ਵਰਤੇਗਾ ਅਤੇ ਮਹਾਰਾਜਿਆਂ ਦੇ ਆਸ਼ੀਰਵਾਦ ਪ੍ਰਾਪਤ ਕਰੋ ਅਤੇ ਕੱਲ੍ਹ ਨੂੰ ਇੱਕ ਵਾਰ ਹਾਜ਼ਰੀ ਜ਼ਰੂਰ ਲਵਾਓ। ਅਮਲੋਹ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਜੀ। Dalla news ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਜੀ। ਧੰਨਵਾਦ।